ਵਿੱਚ ਮੇਰੀਆਂ ਭੈਣਾਂ, ਮੇਰੀਆਂ ਮਾਤਾਵਾਂ, ਤੁਸੀਂ ਸਾਰੇ ਪਹੁੰਚੇ ਹੋ। ਮੈਂ ਆਪ ਸਭ ਦਾ ਦਿਲ ਦੀਆਂ ਗਹਿਰਾਈਆਂ ਤੋਂ, ਇਸ ਮੰਚ ਤੋਂ, ਇਸ ਸਟੇਜ ਤੋਂ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦੀ ਹਾਂ। ਤੁਹਾਨੂੰ ਸਾਰਿਆਂ ਨੂੰ ਜੀ ਆਇਆਂ ਕਹਿੰਦੀ ਹਾਂ ਔਰ ਫਤਿਹ ਬੁਲਾਉਂਦੀ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸਾਰੀ ਦੀ ਸਾਰੀ ਆਮ ਆਦਮੀ ਪਾਰਟੀ ਦੀ ਟੀਮ ਜਿਹੜੀ ਦਿਨ ਰਾਤ ਕਰਕੇ ਮਿਹਨਤ ਕਰ ਰਹੀ ਆ, ਮੇਰੇ ਤੋਂ ਪਹਿਲਾਂ ਹਾਜ਼ਰੀ ਲਵਾ ਕੇ ਗਏ ਸਾਡੇ ਮਹਿਲਾ ਕਮਿਸ਼ਨ ਦੇ ਵਾਈਸ ਚੇਅਰਪਰਸਨ ਰੁਪਿੰਦਰ ਕੌਰ ਜੀ ਗਿੱਲ ਮੌੜ ਹਲਕੇ ਤੋਂ, ਔਰ ਸਾਡੇ ਜ਼ੋਨ ਕੋਆਰਡੀਨੇਟਰ ਜਸਵਿੰਦਰ ਕੌਰ ਜੀ, ਜਿਹੜੇ ਕਿ ਖੁਦ ਮਹਿਲਾ ਕਮਿਸ਼ਨ ਦੇ ਮੈਂਬਰ ਨੇ, ਔਰ ਸਰਪੰਚ ਜਗਾਰਾਮ ਤੀਰਥ, ਔਰ ਉਹਨਾਂ ਦੇ ਨਾਲ ਹੀ ਪੂਰੇ ਜ਼ੋਨ ਨੂੰ ਵੇਖ ਰਹੇ ਰੁਪਿੰਦਰ ਕੌਰ ਜੀ, ਜਿਹੜੇ ਇੱਕ ਹੋਰ ਡਿਊਟੀ ਸਾਂਭ ਰਹੇ ਨੇ, ਔਰ ਸਾਡੇ ਹਲਕੇ ਦੇ ਕੋਆਰਡੀਨੇਟਰ ਲੱਗੇ ਹੋਏ ਨੇ ਚਰਨਜੀਤ ਕੌਰ ਜੀ ਪਿੰਡ ਪੱਕਾ ਕਲਾਂ ਤੋਂ, ਔਰ ਮੇਰੇ ਇਸ ਤਲਵੰਡੀ ਸਾਬੋ ਬਲਾਕ ਨੂੰ ਵੇਖ ਰਹੀਆਂ ਲਖਵੀਰ ਕੌਰ ਜੀ, ਅਮਰਜੀਤ ਕੌਰ, ਔਰ ਜਿਨ੍ਹਾਂ ਨੇ ਇਸ ਮੀਟਿੰਗ ਨੂੰ ਅੱਜ ਦੀ ਨੂੰ ਆਰਗੇਨਾਈਜ਼ ਕੀਤਾ, ਔਰ ਬਹੁਤ ਸਾਰੇ ਮੇਰੇ ਬਲਾਕ ਦੇ ਪ੍ਰਧਾਨ ਜਿਹੜੇ ਸਟੇਜ ਤੇ ਬੈਠੇ ਆ, ਉਹਨਾਂ ਦਾ ਮੈਂ ਸਾਰਿਆਂ ਦਾ ਧੰਨਵਾਦ ਕਰਦੀ ਹਾਂ। ਹਰਜੀਤ ਸਰਾਂ ਜੀ ਖੜੇ ਨੇ, ਸਿੰਗਲਾ ਸਾਹਿਬ ਬੋਲ ਕੇ ਗਏ ਨੇ, ਤਲਵੰਡੀ ਸਾਬੋ ਦੇ ਮੇਰੇ ਸਾਰੇ ਐਮਸੀ ਜਿਹੜੇ ਬਹੁਤ ਮਿਹਨਤ ਕਰ ਰਹੇ ਨੇ। ਪਹਿਲਾਂ ਤਾਂ ਮੈਨੂੰ ਇਸ ਗੱਲ ਦੀ ਖੁਸ਼ੀ ਆ ਕਿ ਤੁਸੀਂ ਸਾਰੇ ਜਣੇ ਇੱਕ ਵੱਡੀ ਗਿਣਤੀ ਦੇ ਵਿੱਚ ਇੱਥੇ ਇਕੱਠੇ ਹੋਏ ਹੋ, ਕਿਉਂਕਿ ਇੱਕ ਮੀਟਿੰਗਾਂ ਦਾ ਹੋਣਾ, ਇੱਕ ਬਹਾਨਾ ਬਣਨਾ, ਉਹ ਇੱਕ ਸਬੱਬ ਹੁੰਦਾ, ਔਰ ਵੱਡੀ ਗਿਣਤੀ ਚ ਆਪਦੇ ਆਪਦੇ ਘਰਾਂ ਤੋਂ ਨਿਕਲ ਕੇ, ਆਪਣੇ ਆਪਣੇ ਕੰਮਕਾਜ ਛੱਡ ਕੇ ਤੁਸੀਂ ਇੱਥੇ ਪਹੁੰਚੇ ਹੋ। ਇੱਕ ਵਾਰੀ ਆਪਣੇ ਆਪ ਲਈ ਜ਼ੋਰ ਦੀ ਤਾੜੀਆਂ ਜ਼ਰੂਰ ਮਾਰੋ, ਕਿਉਂਕਿ ਇਹ ਬਹੁਤ ਵੱਡੀ ਗੱਲ ਆ ਕਿ ਜੇ ਤੁਸੀਂ ਆਪਣੇ ਆਪਣੇ ਕੰਮਕਾਜ ਛੱਡ ਕੇ ਇੱਥੇ ਆਏ ਹੋ।
ਮੇਰੇ ਤੋਂ ਪਹਿਲਾਂ ਰੁਪਿੰਦਰ ਕੌਰ ਜੀ ਮੰਚ ਤੇ ਦੱਸ ਰਹੇ ਸੀਗੇ, ਕਿਉਂਕਿ ਮੈਂ ਵੀ ਇਹਨਾਂ ਨੂੰ ਵਿਸਥਾਰ ਦੇ ਵਿੱਚ ਪੁੱਛਿਆ, ਮੈਂ ਕਿਹਾ ਮੈਨੂੰ ਵੀ ਦੱਸ ਦਿਓ ਕਿ ਕਿਹੜੀ ਸਕੀਮ ਦੀ ਗੱਲ ਤੁਸੀਂ ਕਰ ਰਹੇ ਹੋ। ਇਹ ਪਹਿਲੀ ਵਾਰੀ ਹੋਇਆ ਆਮ ਆਦਮੀ ਪਾਰਟੀ ਦੀ ਸਰਕਾਰ, ਪੰਜਾਬ ਸਰਕਾਰ, ਭਗਵੰਤ ਮਾਨ ਜੀ ਦੀ ਸਰਕਾਰ, ਕਿ ਜਿਹਦੇ 'ਚ ਪਹਿਲ ਸਕੀਮ ਯਾਨੀ ਕਿ ਲੇਡੀਜ਼ ਦੇ ਗਰੁੱਪ ਬਣਾ ਕੇ ਉਹਨਾਂ ਨੂੰ ਵੱਖਰੇ ਵੱਖਰੇ ਕਿੱਤਿਆਂ ਤੇ, ਵੱਖਰੇ ਵੱਖਰੇ ਕੰਮਾਂ ਤੇ, ਵੱਖਰੇ ਵੱਖਰੇ ਆਪਣੇ ਆਪਣੇ ਰੁਜ਼ਗਾਰ ਜਿਹੜੇ ਉਹ ਗਰੁੱਪ ਦੇ ਵਿੱਚ ਦਿੱਤੇ ਜਾ ਰਹੇ ਨੇ। ਤੇ ਇਸ ਗੱਲ ਨੂੰ ਮੈਂ ਸਮਝਦੀ ਹਾਂ ਕਿ ਇਹ ਸਰਕਾਰ ਦਾ ਬਹੁਤ ਵੱਡਾ ਉਪਰਾਲਾ ਕਿ ਜਿਸ ਉਪਰਾਲੇ ਦੇ ਤਹਿਤ ਆਮ ਆਦਮੀ ਪਾਰਟੀ ਦੀ ਸਰਕਾਰ, ਪੰਜਾਬ ਸਰਕਾਰ ਇਸ ਗੱਲ ਤੇ ਪਹੁੰਚੀ ਹੈ ਕਿ ਜਿੰਨੀਆਂ ਵੀ ਸਾਡੀਆਂ ਭੈਣਾਂ ਘਰਾਂ ਦੇ ਵਿੱਚ ਬੇਰੁਜ਼ਗਾਰ ਨੇ, ਉਹ ਆਪਣੇ ਆਪਣੇ ਘਰਾਂ 'ਚ ਬੈਠੀਆਂ ਨੇ, ਉਹ ਸੋਚ ਰਹੀਆਂ ਨੇ ਕਿ ਅਸੀਂ ਵੀ ਘਰ ਦੀ ਕਬੀਲਦਾਰੀ ਦੇ ਵਿੱਚ ਹਿੱਸਾ ਪਾਉਣਾ, ਜਾਂ ਉਹਨਾਂ ਦੇ ਮਨ 'ਚ ਇਹ ਗੱਲ ਚੱਲਦੀ ਹੈ ਕਿ ਅਸੀਂ ਆਪਣੇ ਖਰਚੇ ਆਪ ਤੋਰਨੇ ਨੇ, ਜਾਂ ਉਹਨਾਂ ਨੂੰ ਵੀ ਲੱਗਦਾ ਕਿ ਪਰਿਵਾਰ ਨੂੰ ਸਹਿਯੋਗ ਦੀ ਲੋੜ ਆ, ਪਰਿਵਾਰ ਨੂੰ ਸਹਾਰੇ ਦੀ ਲੋੜ ਆ ਕਿ ਅਸੀਂ ਆਪਣੀ ਕਮਾਈ ਆਪ ਕਰੀਏ। ਸੋ ਸਰਕਾਰ ਨੇ ਇਹਨਾਂ ਸਾਰੀਆਂ ਗੱਲਾਂ ਨੂੰ ਵੇਖਦੇ ਹੋਏ ਇੱਕ ਪਹਿਲ ਕਦਮੀ ਕੀਤੀ ਆ ਕਿ ਮਹਿਲਾਵਾਂ ਦੇ ਗਰੁੱਪ ਬਣਾ ਕੇ, ਸ਼ਾਇਦ ਉਹ ਗਿਆਰਾਂ ਜਣਿਆਂ ਦੇ ਆ ਜਾਂ ਇੱਕੀ ਜਣਿਆਂ ਦੇ ਆ, ਕੁਛ ਇਸ ਤਰੀਕੇ ਨਾਲ ਬਣਾਏ ਨੇ। ਉਹਨਾਂ ਗਰੁੱਪਾਂ ਦੇ ਵਿੱਚ ਉਹਨਾਂ ਨੂੰ ਕੰਮਾਂ ਦਾ ਵੇਰਵਾ ਦੇ ਕੇ ਕੰਮ ਦਿੱਤੇ ਜਾ ਰਹੇ ਨੇ। ਤੇ ਇਸ ਗੱਲ ਨੂੰ ਇੱਕ ਬਹੁਤ ਵੱਡਾ ਉਪਰਾਲਾ ਮੈਂ ਸਮਝਦੀ ਹਾਂ। ਸਾਡੇ ਜ਼ਿਲ੍ਹਾ ਪ੍ਰਧਾਨ ਜੀ ਕਿੰਦਰਪਾਲ ਜੀ ਪਹੁੰਚ ਚੁੱਕੇ ਨੇ ਜੀ, ਇਹਨਾਂ ਦਾ ਵੀ ਮੈਂ ਇਸ ਮੰਚ ਤੋਂ ਸਵਾਗਤ ਕਰਦੀ ਹਾਂ, ਪਰ ਲੇਟ ਹੋ ਗਏ ਥੋੜਾ ਜਿਹਾ। ਸੋ ਇੱਕ ਤਾਂ ਤੁਸੀਂ ਸਾਰੇ ਜਿਹੜੇ ਬਲਾਕ ਪ੍ਰਧਾਨਾਂ ਦੇ ਨਾਲ ਕੋਆਰਡੀਨੇਟ ਕਰਕੇ ਆਪਣਾ ਆਪਣਾ ਨਾਮ, ਆਪਣਾ ਆਪਣਾ ਜੋ ਵੀ ਐਡਰੈਸ, ਵੇਰਵਾ, ਕਿਉਂਕਿ ਅਗਲੇ ਜਿਹੜੇ ਗਰੁੱਪ ਬਣਾਉਣਗੇ ਇਹ ਤੁਹਾਨੂੰ ਨਾਲ ਦੀ ਨਾਲ ਦੱਸਦੇ ਰਹਿਣਗੇ।
ਪਰ ਮੈਂ ਤੁਹਾਡੀ ਸਾਰਿਆਂ ਦੀ ਦਿਲੋਂ ਧੰਨਵਾਦੀ ਹਾਂ, ਦਿਲੋਂ ਰਿਣੀ ਹਾਂ, ਕਿਉਂਕਿ ਜਦੋਂ ਵੀ ਕੋਈ ਇਲੈਕਸ਼ਨ ਆਈ ਆ ਤਾਂ ਉਸ ਇਲੈਕਸ਼ਨ ਦੇ ਵਿੱਚ ਤੁਸੀਂ ਸਾਰਿਆਂ ਨੇ ਵੱਧ ਚੜ੍ਹ ਕੇ ਮੇਰਾ ਸਾਥ ਦਿੱਤਾ, ਵੱਧ ਚੜ੍ਹ ਕੇ ਮੇਰਾ ਸਹਿਯੋਗ ਦਿੱਤਾ। ਔਰ ਜਦੋਂ ਵੀ ਆਮ ਆਦਮੀ ਪਾਰਟੀ ਨੇ ਇਸ ਤਲਵੰਡੀ ਸਾਬੋ ਤੋਂ ਇਲੈਕਸ਼ਨ ਲੜ ਕੇ ਉਸ ਇਲੈਕਸ਼ਨ ਨੂੰ ਜਿੱਤਿਆ, ਤੁਸੀਂ ਮੈਨੂੰ ਜਿਤਾਇਆ, ਤਾਂ ਉਹਨਾਂ ਦੇ ਵਿੱਚੋਂ ਸਭ ਤੋਂ ਵੱਡੀ ਭਾਗੀਦਾਰੀ ਉਹ ਮੇਰੀਆਂ ਭੈਣਾਂ ਦੀਆਂ, ਮੇਰੀਆਂ ਮਾਤਾਵਾਂ ਦੀ ਰਹੀ। ਇਹ ਮੈਨੂੰ ਪਤਾ, ਕਿਉਂਕਿ ਜਿਸ ਵੀ ਘਰ ਵੋਟ ਮੰਗਣ ਦੇ ਲਈ, ਜਿਸ ਵੀ ਘਰ ਕੰਪੇਨ ਲਈ ਜਾਂਦੇ ਸੀ, ਤਾਂ ਹੋਰ ਤਾਂ ਮੈਨੂੰ ਪਤਾ ਨਹੀਂ ਕਿ ਪਰਿਵਾਰ ਦੇ ਮੈਂਬਰਾਂ ਦਾ ਰੁਝਾਨ ਜਿਵੇਂ ਵੀ ਹੁੰਦਾ ਸੀ, ਪਰ ਮੈਨੂੰ ਬਹੁਤ ਸਾਰੇ ਘਰਾਂ ਦੇ ਵਿੱਚੋਂ ਇੱਕ ਆਵਾਜ਼ ਜ਼ਰੂਰ ਆਉਂਦੀ ਹੁੰਦੀ ਸੀ ਕਿ ਨਹੀਂ ਪੁੱਤ, ਉਹ ਤਾਂ ਉਹਨਾਂ ਦਾ ਤਾਂ ਪਤਾ ਨਹੀਂ, ਪਰ ਅਸੀਂ ਵੋਟ ਤੈਨੂੰ ਪਾਵਾਂਗੇ। ਤੇ ਇਸ ਗੱਲ ਲਈ ਮੈਂ ਮੇਰੀਆਂ ਭੈਣਾਂ ਦੀ ਹਮੇਸ਼ਾ ਧੰਨਵਾਦੀ ਹਾਂ, ਹਮੇਸ਼ਾ ਰਿਣੀ ਹਾਂ। ਔਰ ਮੇਰੀ ਹਮੇਸ਼ਾ ਕੋਸ਼ਿਸ਼ ਹੁੰਦੀ ਆ ਕਮ ਸੇ ਕਮ।